Hans Raj Hans ਨੇ ਕਿਸਾਨਾਂ ਨੂੰ ਇੱਕ ਭਾਵੁਕ ਅਪੀਲ ਕੀਤੀ ਹੈ, ਕਿਹਾ ਕਿ ਕਿਸਾਨ ਭਰੋਸਾ ਕਰਨ, ਬੇਨਤੀ ਕੀਤੀ ਕਿ ਉਹ ਸਾਥ ਦੇਣ। Hans Raj Hans ਨੇ ਕਿਸਾਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੇ ਤਮਾਮ ਮਸਲਿਆਂ ਤੇ ਜ਼ਰੂਰ ਕੰਮ ਕਰਨਗੇ।
ਜੇ ਦੇਖੋ, ਮੈਂ ਤਾਂ ਉਹਨਾਂ ਤੇ ਵਿਸ਼ਵਾਸ ਕਰਕੇ ਚੱਲ ਜਾਂਦਾ ਜਿੱਥੇ ਬੁਲਾਉਂਦੇ ਆ। ਮੈਂ ਇਹ ਵੀ ਕਿਹਾ ਸੀ ਬਿਨਾਂ ਗਨਮੈਨਾਂ ਤੋਂ ਵੀ ਆ ਜਾਂਦਾ, ਪੰਜ ਕੁ ਬੰਦੇ ਤੁਸੀਂ ਆ ਜਾਓ, ਗਨਮੈਨ ਨਹੀਂ ਹੋਣਗੇ ਮੇਰੇ ਨਾਲ, ਇਹ ਕਿਹਾ ਸੀ ਮੈਂ। ਉਹ ਹੁਣ ਉਹ ਵੀ ਤਾਂ ਮੇਰੇ ਤੇ ਯਕੀਨ ਕਰਨ ਜਦ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਹੈ। ਪਹਿਲੀ ਵਾਰੀ ਐਮਪੀ ਦਿੱਲੀਓਂ ਬਣਿਆ ਸੀ, Punjab ਤੋਂ ਇੱਕ ਵਾਰੀ ਯਕੀਨ ਕਿਸੇ ਨਾ ਕਿਸੇ ਲੈਵਲ ਤੇ ਯਕੀਨ ਕਰਨਾ ਚਾਹੀਦਾ। ਉਦੋਂ ਮੇਰੇ ਪੱਲੇ ਕੱਖ ਨਹੀਂ ਸੀਗਾ, ਨਾ ਮੈਨੂੰ ਪਤਾ ਸੀ, ਨਵਾਂ ਨਵਾਂ ਐਮਪੀ ਬਣਿਆ ਜਦੋਂ ਪਹਿਲਾ ਅੰਦੋਲਨ ਹੋਇਆ। ਹੁਣ ਮੈਂ ਗੱਲ ਨੂੰ ਸਮਝ ਗਿਆ। ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਆਸ਼ੀਰਵਾਦ ਦੇਣ, ਤੇ ਜੇ ਫੇਰ ਮੈਂ ਕੰਮ ਨਾ ਕਰਾਂ, ਫੇਰ ਮੈਂ ਗੁਨਾਹਗਾਰ ਵੀ ਹਾਂ, ਸਜ਼ਾ ਦਾ ਹੱਕਦਾਰ ਹਾਂ। ਜਦ ਮੇਰੀ ਪਰਫਾਰਮੈਂਸ ਹੀ ਨਹੀਂ ਦੇਖੀ ਤਾਂ ਫਿਰ ਉਸ ਤੋਂ ਪਹਿਲਾਂ ਹੀ ਕਹੀ ਜਾਓ ਖਰੇ ਇਹਨੇ ਕਰਨਾ ਕਿ ਨਹੀਂ ਕਰਨਾ, ਖਰੇ ਇਹਨੇ।
ਲਾਸਟ ਗੱਲ, ਕਿਤੇ ਯੁਵਰਾਜ ਹੋਰੀ ਜਾਂ ਫੈਮਿਲੀ ਵੀ ਕਹਿੰਦੀ ਆ ਕਿ ਔਖੀ ਕੰਸਟੀਟਿਊਂਸੀ ਹੈ, ਸਿੱਧਾ ਜਾ ਕੇ ਵਿੱਚ ਵੜ ਜਾਂਦੇ ਹੋ ਕਿਸਾਨਾਂ ਦੇ।
ਉਹ ਬੱਚੇ ਮੇਰੇ ਬਹੁਤ ਘਬਰਾ ਜਾਂਦੇ, ਮੇਰੇ ਦੋਸਤ ਵੀ, ਵੈਲ ਵਿਸ਼ਰ ਵੀ, ਮੇਰੇ ਨਾਲ ਦੇ ਵੀ, ਲੇਕਿਨ ਮੈਨੂੰ ਕਦੀ ਵੀ ਖੌਫ ਨਹੀਂ ਲੱਗਾ। ਉਹਦੇ ਕਬਜ਼ਾ ਕੁਦਰਤ 'ਚ ਜਾਨ ਆ, ਬੰਦੇ ਤੇ ਮਰੋੜ ਲੱਗ ਕੇ ਵੀ ਮਰ ਜਾਂਦੇ ਯਾਰ, ਐਡੀ ਕਿਹੜੀ ਗੱਲ ਆ। ਮੇਰੇ ਭਰਾ ਆ, ਉਹ ਤਾਂ ਮੈਨੂੰ ਪਲਕਾਂ ਵਿਛਾ ਦੇਣਗੇ ਜਦੋਂ ਗੁੱਸਾ ਉਤਰ ਗਿਆ। ਉਹ ਤਾਂ ਮੈਨੂੰ ਫਿਰ ਗਨਮੈਨਾਂ ਦੀ ਵੀ ਨਹੀਂ ਲੋੜ ਪੈਣੀ। ਆ ਜਿਹੜੀਆਂ ਡਾਂਗਾਂ ਫੜੀਆਂ ਨਾ, ਉਹਨਾਂ ਨੇ ਕਹਿਣਾ ਸਾਡੇ ਕੋਲ ਬਥੇਰੀਆਂ ਡਾਂਗਾਂ, ਹੁਣ ਤੂੰ ਗਨਮੈਨ ਨਾ ਰੱਖਿਆ ਕਰ, ਅਸੀਂ ਤੇਰੇ ਨਾਲ ਜਾਂਦੇ। ਮੈਨੂੰ ਪਤਾ ਨਾ, ਯਕੀਨ ਹੈ। ਕਿਸੇ ਨੇ ਕਿਹਾ ਸੀ ਕਿ ਸਰਕਾਰ ਜਿਹਨੂੰ ਮੈਂ ਬਹੁਤ ਪਿਆਰ ਕਰਦਾ, ਉਹ ਕਿਉਂ ਨਹੀਂ ਮੈਨੂੰ ਪਿਆਰ ਕਰਦਾ, ਉਹ ਪਿਆਰ ਨਹੀਂ ਕਰ ਰਿਹਾ। ਮੈਂ ਬਹੁਤ, ਉਹ ਕਹਿੰਦੇ ਮਿਕਦਾਰ ਵਧਾ ਦਿਓ, ਹੋਰ ਪਿਆਰ ਦੀ ਕੁਆਂਟੀਟੀ ਵਧਾ ਦਿਓ, ਆਖਿਰ ਉਹ ਪਿਆਰ ਕਰਨਗੇ। ਠੀਕ ਹੈ, ਮੈਂ ਗਿਵ ਅਪ ਨਹੀਂ ਕਰਦਾ। ਮੈਂ ਕਹਿੰਦਾ ਨਹੀਂ, ਮੈਂ ਪੱਥਰ ਤੋਂ ਮੋਮ ਬਣਾਉਣਾ ਹੀ ਬਣਾਉਣਾ। ਜੇ ਉਹਨਾਂ ਨੂੰ ਗੁੱਸਾ ਹੈ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੈ, ਦਲੀਲ ਤਾਂ ਹੈ।